ਜਸਵੰਤ ਰਾਓ ਜੀ, ਡਾਕਟਰ ਅੰਬੇਦਕਰ ਦੇ ਪੋਤੇ, ਕਿਵੇਂ ਦੇਖਦੇ ਹੋ ਚੋਣ ਕੈਂਪੇਨ ਨੂੰ ਲੈ ਕੇ?
ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਧੰਨਵਾਦ ਆ ਕਿ ਅੱਜ ਗਰੀਬ ਦੀ ਆਵਾਜ਼ ਮੀਡੀਆ ਚੱਕ ਰਹੀ ਆ। ਮੀਡੀਆ ਨਾ ਹੋਵੇ ਤਾਂ ਗਰੀਬਾਂ ਦੀ ਆਵਾਜ਼ ਚੱਕਣ ਵਾਸਤੇ ਅੱਜ ਕੋਈ ਨਹੀਂ ਗਾ। ਅਤੇ ਜਿਹੜੇ ਅੱਜ ਕਾਗਜ਼ ਦਾਖਲ ਕਰਕੇ ਆਏ ਆ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪੋਤੇ ਜਸਵੰਤ ਰਾਓ ਅੰਬੇਦਕਰ ਜੀ, ਉਹ ਸਾਡੇ ਪਾਰਟੀ ਦੇ ਸੁਪਰੀਮੋ ਆ। ਜਿਹੜੀ ਸਾਡੀ ਪਾਰਟੀ ਗਲੋਬਲ ਰਿਪਬਲਿਕਨ ਪਾਰਟੀ ਪੰਜਾਬ ਦੇ ਵਿੱਚ ਦੋ ਮਹੀਨੇ ਤੋਂ ਰਜਿਸਟਰ ਹੈ, ਉਹਦੇ ਬੈਨਰ ਹੇਠ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ। ਅੱਜ ਸਾਹਿਬ ਨੇ ਖੁਦ ਪੇਪਰ ਦਾਖਲ ਕੀਤੇ ਆ। ਇਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਗਿਆ ਆ। ਬੜੀ ਮੁਸ਼ਕਲ ਨਾਲ ਰਿਕੁਐਸਟ ਕੀਤੀ ਹੈ ਕਿ ਪੰਜਾਬ ਅੱਜ ਨਸ਼ਿਆਂ ਦੀ ਮਾਰ ਦੇ ਵਿੱਚ ਇੰਨਾ ਆ ਕਿ ਨਸ਼ਿਆਂ ਨੇ ਲੋਕੀ ਤਾਂ ਕਹਿੰਦੇ ਲੱਕ ਤੋੜ ਦਿੱਤਾ, ਲੱਕ ਨਹੀਂ, ਸਭ ਕੁਝ ਹੀ ਤੋੜਤਾ, ਖਤਮ ਹੀ ਕਰਤਾ। ਉਹਦੇ ਵਿੱਚ ਮੇਰੇ ਐਸਸੀ ਸਮਾਜ ਘੱਟ ਤੋਂ ਘੱਟ ਅੱਸੀ ਪਰਸੈਂਟ ਲਪੇਟ 'ਚ ਆ ਗਿਆ। ਮੈਂ ਸਮਝਦਾ ਇਹ ਦੁਸ਼ਮਣ ਦੀ ਚਾਲ ਹੈ ਸਾਨੂੰ ਖਤਮ ਕਰਨ ਦੀ। ਬਾਬਾ ਸਾਹਿਬ ਨੂੰ ਇਹ ਸਾਰੀ ਗੱਲਬਾਤ ਦੱਸਣਾ ਉਪਰੰਤ ਜਦੋਂ ਅਸੀਂ ਇਹ ਗੱਲਾਂ ਦੱਸੀਆਂ ਉਹਨਾਂ ਨੂੰ ਬੰਬੇ ਜਾ ਕੇ ਕਿ ਪੰਜਾਬ ਦੇ ਵਿੱਚ ਜੋ ਅੱਜ ਤੋਂ ਪੁਰਾਤਨ ਕਾਲ ਦੇ ਵਿੱਚ ਐਸਸੀ ਸਮਾਜ ਦੇ ਮੂੰਹ ਦੇ ਮੂਹਰੇ ਕੁੱਜਾ ਅਤੇ ਪਿੱਛੇ ਝਾੜੂ ਬੰਨ੍ਹਿਆ ਸੀ, ਅੱਜ ਵੀ ਦੇਖਣ ਨੂੰ ਨਹੀਂ, ਲੇਕਿਨ ਵਿਵਸਥਾ ਉਹੀ ਆ। ਉਹਨੂੰ ਖਤਮ ਕਰਨ ਵਾਸਤੇ ਬਾਬਾ ਸਾਹਿਬ ਜੀ ਨੂੰ, ਉਹਨਾਂ ਦੇ ਪੋਤੇ ਨੂੰ ਰਿਕੁਐਸਟ ਕੀਤੀ ਆ ਅਤੇ ਉਹਨਾਂ ਨੇ ਰਿਕੁਐਸਟ ਮੰਨ ਕੇ ਪੰਜਾਬ ਦੇ ਵਿੱਚ ਫਾਈਟ ਕਰਨ ਲਈ ਤਿਆਰ ਆ। ਅੱਜ ਪੇਪਰ ਭਰੇ ਗਏ ਆ, ਜਲਦ ਚੋਣ ਨਿਸ਼ਾਨ ਆਉਣ ਵਾਲਾ ਆ। ਅਤੇ ਮੈਂ ਕੱਲ੍ਹ ਐਸਸੀ ਲੋਕ ਤਾਂ ਮੇਰੇ ਆਪਣੇ ਆ, ਜਿਹੜੇ ਵੀ ਓ ਬੀ ਸੀ ਜਾਂ ਜਨਰਲ ਉਹ ਵੀ ਮੇਰੇ ਆਪਣੇ ਨੇ। ਕਿਸੇ ਕੌਮ, ਕਿਸੇ ਧਰਮ ਦੀ ਗੱਲ ਨਹੀਂ, ਗੱਲ ਇਨਸਾਨੀਅਤ ਦੀ ਆ। ਅੱਜ ਇਨਸਾਨੀਅਤ ਸ਼ਰਮਸ਼ਾਰ ਹੋ ਰਹੀ ਆ। ਦਿਨ ਦਿਹਾੜੇ ਕਤਲ ਹੋ ਰਹੇ ਆ, ਬੱਚੀਆਂ ਦਾ ਰੇਪ ਹੋ ਰਿਹਾ ਆ।